ਸੁੱਤੇ ਪਏ ਨੌਜਵਾਨ ਦੇ ਘਰ ਦੇ ਵਿੱਚ ਵੜ ਕੇ ਦੋ ਮੋਬਾਈਲ ਚੋਰੀ ਕਰਨ ਵਾਲੇ ਨੌਜਵਾਨ ਨੂੰ ਅਚਾਨਕ ਨੌਜਵਾਨਾਂ ਨੇ ਫੜ ਲਿਆ ਤੇ ਇਸ ਤੋਂ ਬਾਅਦ ਉਸ ਦੀ ਚੰਗੀ ਕੁੱਟਮਾਰ ਕੀਤੀ ਤੇ ਉਸ ਨੂੰ ਸਬਕ ਸਿਖਾਇਆ। ਮਾਮਲਾ ਹੁਸ਼ਿਆਰਪੁਰ ਦਾ ਹੈ ਤੇ ਬੀਤੇ ਵੀਰਵਾਰ ਨੂੰ ਨੌਜਵਾਨ ਨੇ ਸੁੱਤੇ ਪਏ ਨੌਜਵਾਨ ਦਾ ਫਾਇਦਾ ਚੁੱਕਿਆ ਤੇ ਉਸ ਦਾ ਮੋਬਾਈਲ ਚੋਰੀ ਕਰ ਲਿਆ ਤੇ ਇਸ ਤੋਂ ਬਾਅਦ ਅੱਗੇ ਵੇਚ ਦਿੱਤਾ। ਕੁੱਟਮਾਰ ਦੌਰਾਨ ਨੌਜਵਾਨ ਨੇ ਕਬੂਲਿਆ ਕਿ ਉਸਨੇ ਮੋਬਾਈਲ ਵੇਚ ਕੇ ਚਿੱਟਾ ਪੀਤਾ ਹੈ ਤੇ ਨਸ਼ਾ ਕੀਤਾ ਹੈ ਤੇ ਇਸ ਤੋਂ ਇਲਾਵਾ ਉਸਨੇ ਇੱਕ ਬੱਚੇ ਦਾ ਸਾਈਕਲ ਚੋਰੀ ਕਰਨ ਦਾ ਮਾਮਲਾ ਵੀ ਕਬੂਲਿਆ। ਦਰਅਸਲ ਅਜੇ ਨਾਂ ਦੇ ਨੌਜਵਾਨ ਦੇ ਦੋ ਮੋਬਾਈਲ ਚੋਰੀ ਹੋਏ ਸੀ, ਜਿਸ ਤੋਂ ਬਾਅਦ ਉਸਨੇ ਪੁਲਿਸ ਕੋਲ ਤਾਂ ਸ਼ਿਕਾਇਤ ਕੀਤੀ ਹੀ, ਲੇਕਿਨ ਆਪਣੇ ਪੱਧਰ ਤੇ ਵੀ ਚੋਰ ਦੀ ਤਲਾਸ਼ ਜਾਰੀ ਰੱਖੀ ਤੇ ਇਸ ਤੋਂ ਬਾਅਦ ਆਸ-ਪਾਸ ਦੇ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਖੰਗਾਲਿਆ ਤੇ ਸ਼ੱਕੀ ਦੀ ਤਸਵੀਰ ਹਾਸਲ ਕਰਨ ਤੋਂ ਬਾਅਦ ਉਸ ਦੀ ਭਾਲ ਕੀਤੀ ਤੇ ਭਾਲ ਕਰਨ ਤੋਂ ਬਾਅਦ ਚੋਰ ਉਹਨਾਂ ਦੇ ਕਾਬੂ ਆ ਗਿਆ ਤੇ ਇਸ ਤੋਂ ਬਾਅਦ ਉਸ ਦੀ ਕੁੱਟਮਾਰ ਕਰਕੇ ਉਸ ਨੂੰ ਸਬਕ ਵੀ ਸਿਖਾਇਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਇਹ ਭਾਜੀ ਵੀਰਵਾਰ ਸੀਗਾ, ਮੈਂ ਸੁੱਤਾ ਪਿਆ ਸੀ ਸਵੇਰੇ ਨਾ, 5:30 6 ਵਜੇ ਦੀ ਗੱਲ ਆ। ਤੇ ਇੱਧਰੋਂ ਆਇਆ, ਇਹਦੀ ਸੀਸੀਟੀਵੀ ਦੀ ਵੀਡੀਓ ਕਢਵਾਈ ਅਸੀਂ ਤੇ ਇਹਨੇ ਮੇਰੇ ਘਰੋਂ ਮੇਰੇ ਸਰਾਣੇ ਫੋਨ ਪਏ ਸੀ ਦੋਨੇ। ਮੇਰਾ ਐਕਚੁਅਲੀ ਘਰ ਬਣਦਾ ਪਿਆ ਉੱਥੇ ਨਾ, ਤੇ ਉਹਦਾ ਗੇਟ ਨਹੀਂ ਹੈਗਾ ਸੀ। ਇਹ ਅੰਦਰ ਵੜਿਆ, ਇਹਨੇ ਦੋਨੇ ਅਟੈਂਪਟ ਦੇ ਵਿੱਚ ਦੋਨੇ ਮੇਰੇ ਫੋਨ ਚੱਕ ਲਏ। ਇੱਕ Samsung Z Flip 4 ਸੀਗਾ ਜਿਹੜਾ ਤਕਰੀਬਨ 76-70 ਹਜ਼ਾਰ ਦਾ, ਇੱਕ ਸੀਗਾ Redmi ਦਾ। ਦੋਨੇ ਫੋਨ ਸੀਗੇ। ਇਹਨੂੰ ਹਫਤਾ ਹੋ ਗਿਆ ਭਾਜੀ ਲੱਭਦੇ ਨੂੰ ਤੇ ਅੱਜ ਇਹਨੂੰ ਲੱਭਿਆ ਇਹਦੇ ਘਰ ਦੇ ਲਾਗੇ।
ਹੁਣ ਇਹ ਮੰਨ ਗਿਆ ਵੀ ਤੁਹਾਡੇ ਫੋਨ ਇਹਦੇ ਕੋਲ ਹੈ?
ਮੰਨ ਗਿਆ, ਮੰਨ ਗਿਆ ਭਾਜੀ। ਇੱਕ ਫੋਨ ਕਹਿੰਦਾ ਮੈਂ ਘਰੇ ਲਿਆ ਦਿੱਤਾ ਹੈ, ਦੂਸਰਾ ਕਹਿੰਦਾ ਬਲਵੀਰ ਕਲੋਨੀ ਵੇਚਿਆ ਮੈਂ। ਹਾਂਜੀ।
ਕੀ ਪੁਲਿਸ ਕੰਪਲੇਂਟ ਕੀਤੀ ਸੀ ਕੋਈ?
ਕੰਪਲੀਟ ਕੀਤੀ ਸੀ ਸਰ।
ਇਸ ਮੌਕੇ ਚੋਰ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਈ ਅਹਿਮ ਖੁਲਾਸੇ ਕੀਤੇ ਨੇ ਤੇ ਉਸਨੇ ਦੱਸਿਆ ਹੈ ਕਿ ਇਹਨਾਂ ਚੋਰੀਆਂ ਨੂੰ ਉਸਨੇ ਕਿਵੇਂ ਅੰਜਾਮ ਦਿੱਤਾ।
ਪਿਛਲੇ ਵੀਰਵਾਰ ਮੈਂ ਇੱਧਰ ਆਇਆ ਸੀ ਸਿਵਲ ਹਸਪੀਟਲ ਕੋ। ਮੈਂ ਉੱਥੇ ਨਾ ਮੈਂ ਪਹਿਲੇ ਪਾਈਆ ਇੱਕ ਲਾਇਆ, ਫਿਰ ਪੇਪਰ ਪੀ ਕੇ ਮੈਂ ਅੰਦਰ ਬਾੜ ਦੇ ਵਿੱਚ ਘੁੰਮਦਾ ਸੀਗਾ। ਮੈਨੂੰ ਇੱਕ ਅੰਕਲ ਲੈ ਕੇ ਗਏ, ਕਹਿੰਦੇ ਤੂੰ ਇੱਥੇ ਕੀ ਕਰਨ ਆਇਆ ਵਾ? ਮੈਂ ਉਹਨਾਂ ਨੂੰ ਕਿਹਾ ਕਿ ਵੀ ਉਹ ਮਰੀਜ਼ ਦੇ ਆਇਆ ਵਾ ਰਾਤੀ, ਉਹਨਾਂ ਨੂੰ ਹੀ ਦੇਖਣਾ ਵਾ। ਹਾਂਜੀ, ਮੁੜ ਕੇ ਉੱਥੇ ਮੈਨੂੰ ਹਾਂਜੀ।
ਮੋਬਾਈਲ ਵੀ ਚੋਰੀ ਕੀਤੇ ਸੀ ਉੱਦਾਂ? ਕਿੰਨੇ ਮੋਬਾਈਲ ਚੋਰੀ ਕੀਤੇ?
ਦੋ ਮੋਬਾਈਲ ਕੀਤੇ ਸੀਗੇ ਜੀ।
ਕਿੱਥੋਂ?
ਭਾਈ ਉੱਥੇ ਸਿਵਲ ਹਸਪੀਟਲ ਦੇ ਕੋਲ ਹੀ ਅੱਗੇ ਜਾ ਕੇ ਗਲੀ ਆ ਇੱਕ, ਉਹ ਗਲੀ ਦੇ ਵਿੱਚ।
ਤਾਂ ਨਸ਼ਾ ਕਰਦਾ ਹੈ?
ਹਾਂਜੀ।
ਕਿਹੜਾ ਨਸ਼ਾ ਕਰਦਾ?
ਚਿੱਟਾ ਪੀਂਦਾ।
ਤਾਂ ਉਹ ਫੋਨ ਕਿੱਥੇ ਹੈ ਹੁਣ?
ਫੋਨ ਭਾਜੀ ਇੱਕ ਮੈਂ ਰਾਤੀ ਲਿਆਤਾ ਸੀਗਾ ਤੇ ਵਿੱਚ ਹੈਗਾ ਇੱਕ ਇੱਥੇ ਬਲਬੀਰ ਕਲੋਨੀ ਦਿੱਤਾ।
ਇੱਕ ਬੱਚੇ ਦਾ ਸਾਈਕਲ ਵੀ ਚੋਰੀ ਕੀਤਾ?
ਹਾਂਜੀ, ਸਾਈਕਲ ਵੀ ਕੀਤਾ ਸੀਗਾ ਜੀ।
ਸਿਵਲ ਹਸਪਤਾਲ ਤੋਂ ਪਿਛਲੇ ਕਈ ਦਿਨਾਂ ਤੋਂ ਮੋਬਾਈਲ ਵੀ ਚੋਰੀ ਹੁੰਦੇ, ਕੋਈ ਮੋਬਾਈਲ ਉੱਥੋਂ ਚੋਰੀ ਕੀਤਾ?
ਨਹੀਂ ਜੀ, ਉੱਥੇ ਮੈਂ ਪਿੱਛੇ ਕੰਬਲ ਉੰਬਲ ਪਿਆ ਸੀਗਾ ਜੀ, ਉੱਥੇ ਮੈਂ ਸੌਂਦਾ ਸੀਗਾ ਰਾਤ ਨੂੰ।
ਤਾਂ ਜਿਹੜਾ ਮੋਬਾਈਲ ਵੇਚਿਆ ਉਹਨਾਂ ਪੈਸਿਆਂ ਦਾ ਕੀ ਕੀਤਾ?
ਹਾਂਜੀ। ਭਾਈ ਉੱਥੇ ਚਿੱਟਾ ਹੀ ਪੀਤਾ ਸੀਗਾ ਜੀ।
ਚਿੱਟਾ ਆਸਾਨੀ ਨਾਲ ਮਿਲ ਜਾਂਦਾ?
ਹੂੰ।
ਹਾਂਜੀ ਭਾਜੀ, ਮੈਂ ਉੱਥੇ ਫੋਨ ਕਰ ਦਿੰਦਾ ਵਾ, ਉਹ ਆ ਕੇ ਦੇ ਦਿੰਦੇ ਆ।
ਕਿੰਨੇ ਦਾ ਦਿੰਦੇ ਆ?
500 ਦਾ ਦਿੰਦੇ ਭਾਜੀ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।